ਸਤਿ ਸ਼੍ਰੀ ਅਕਾਲ ਜੀ। ਪੰਜਾਬ ਅੱਜ ਖੁਸ਼ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਫੈਸਲਿਆਂ ਤੋਂ, ਆਮ ਆਦਮੀ ਪਾਰਟੀ ਦੇ ਜੋ ਲੋਕ ਹਿੱਤ ਫੈਸਲੇ ਨੇ। ਤੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਨੇ ਜਿਹੜਾ ਰੰਗਲਾ ਪੰਜਾਬ ਦੇਖਣ ਦਾ ਬਣਾਉਣ ਦਾ ਸੁਪਨਾ ਦੇਖਿਆ ਔਰ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਕਰਾਈਆਂ ਸੀ, ਇੱਕ ਮਾਹੌਲ ਸਿਰਜਿਆ ਸੀ ਸਪੋਰਟਸ ਦਾ, ਤਾਂ ਕਿ ਸਾਡੀ ਜਿਹੜੀ ਜਵਾਨੀ, ਸਾਰੇ ਲੋਕ ਖੇਡ ਖੇਡ ਮੈਦਾਨਾਂ 'ਚ ਦਿਸਣ। ਤੇ ਅੱਜ 205 ਕੋਚ ਤੇ ਤਕਰੀਬਨ ਮੇਰੇ ਖਿਆਲ 'ਚ 25 ਜਿਹੜੇ ਨੇ ਸੁਪਰਵਾਈਜ਼ਰ ਜਿਹੜੇ ਉਹ ਉਹਨਾਂ ਲਈ ਪੋਸਟਾਂ ਕੱਢੀਆਂ ਨੇ। ਤੇ ਮੈਂ ਸਮਝਦਾ ਕਿ ਉਹਦੇ ਨਾਲ ਜਿਹੜੇ ਆ ਬੱਚਿਆਂ ਨੂੰ ਕੋਚਿੰਗ, ਪ੍ਰੋਪਰ ਕੋਚਿੰਗ ਮਿਲੂਗੀ, ਉਹਨਾਂ ਨੂੰ ਜਿਹੜੇ ਸਟੇਡੀਅਮ ਹੈ ਉਹ ਦੁਬਾਰਾ ਜਿਹੜੇ ਨੇ, ਜਿਹੜੇ ਅੱਜ ਤੋਂ ਕੋਈ 40 ਸਾਲ ਪਹਿਲਾਂ ਰੌਣਕ ਸੀ ਸਟੇਡੀਅਮ ਦੇ ਵਿੱਚ, ਉਹ ਦੁਬਾਰਾ ਪਰਤੂਗੀ। ਸੋ ਮੈਂ ਬਹੁਤ ਹੀ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਉਹ ਇੰਨਾ ਖੇਡਾਂ ਵੱਲ ਧਿਆਨ ਦਿੰਦੇ ਨੇ, ਔਰ ਇਹ ਤੇ ਮੈਂ ਨਿੱਜੀ ਤੌਰ ਤੇ ਜਾਣਦਾ ਕਿ ਉਹ ਬਹੁਤ ਵੱਡੇ ਖੇਡ ਪ੍ਰੇਮੀ ਨੇ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ।